ਅੱਜ ਦੇਖੋ ਸਾਡੇ ਜਿਹੜੇ ਦੀ ਗਰਵਾਸਪੁਰ ਜਿਹੜੇ ਜਥੇਬੰਦੀ ਨੇ ਇਹ ਫੈਸਲਾ ਕੀਤਾ ਹੈ ਅੱਜ ਜੋਸ਼ ਰੋਮਨਿ ਕਾਲੀ ਦਰਲ ਵਿੱਚ ਕੁਝ ਬੰਦਿਆਂ ਨੇ ਆਵਾਜ਼ ਖੜਾ ਕੀਤਾ ਇਹਨੂੰ ਮੁੱਖ ਰੱਖ ਕੇ ਇੱਕ ਪ੍ਰੈਸ ਰਾਈ ਲੋਕਾਂ ਨੂੰ ਇਹ ਦੱਸਿਆ ਜਾਏ ਵੀ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ ਮੇਰੇ ਨਾਲ ਸਾਡੇ ਪਰੀਸ਼ ਜਿਲ੍ਹੇ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਗੁਨੀਆ ਵਿਧਾਇਕ ਅਤੇ ਸ਼ਹਿਰੀ ਪ੍ਰਧਾਨ ਵੀ ਇਹ ਮਾਜਨ ਜੀ ਬਿਠੇ ਨੇ ਜੋੜ ਸਾਡੇ ਸਰਕਲਾਂ ਦੇ ਪ੍ਰਧਾਨ ਨੇ ਸਾਫ ਕਾ ਚੇਅਰਮੈਨ ਨੇ ਵਖ ਵਖ ਮੀਆਂ ਨੇ ਪ੍ਰਧਾਨ ਨੇ ਉਹ ਸਾਰਿਆਂ ਨੇ ਖਾਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇੱਕ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਗ ਨੇ ਜਿਹੜੇ ਸਰਦਾਰ ਬਾਦਲ ਕੋ ਨੂੰ ਅਸਤੀਫਾ ਮੰਗ ਰਹੇ ਨੇ ਪਹਿਲੀ ਗੱਲ ਇਹ ਹੈ ਕਿ ਵੇਖੋ ਕਿ ਜਿੰਨੇ ਬੰਦੇ ਵੀ ਜਾ ਕੇ ਵਖ ਵਖ ਮੀਟਕਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ ਕਿ ਪਾਰਟੀ ਦੀ ਹੈ ਪ੍ਰਧਾਨ ਸਾਹਿਬ ਦੇ ਕਰਕੇ ਤੇ ਚੋਣਾ ਹਰੀ ਹੈ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੇ ਲੋ ਚੋਣਾ ਜਿੱਤਦੇ ਰਹੇ ਆ ਲਗਾਤਾਰ ਦੋ ਵਾਰੀ ਸਰਕਾਰ ਵੀ ਬਣਾਈ ਇਸ ਆਸਵੀਸੀ ਜੀ ਬਾਦਲ ਨੇ ਬਾਕੀ ਜਿੰਨੀਆਂ ਚੋਣਾ ਕਾਰਪੋਰੇਸ਼ਨ ਦੀਆਂ ਮਿਸਤ ਕਮੇਟੀ ਦੀਆਂ ਪੰਚਾਇਤ ਦੀਆਂ ਜ਼ਿਲ੍ਹਾ ਪਿਛੇ ਦੀਆਂ ਸੰਟੀਆਂ ਸਾਰਗੇ ਜਿੱਦੇ ਰਹੇ ਤੇ ਜੇ ਕੋਈ ਹਾਲਾਤ ਬਣੇ ਨੇ ਇਹ ਮੌਕਾ ਇਹ ਆ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਨ ਤੇ ਕਿਸੇ ਏਜੰਸੀ ਦੇ ਕਹਨ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਹੈਗੇ ਇਸ ਗੱਲ ਨੂੰ ਕੰਡੰਮ ਕਰਨੇ ਆਂ ਤੇ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ ਕੋਰ ਕਮੇਟੀ ਦੀ ਮੀਟਿੰਗ ਹੋਈ ਆ ਹਲਕਾਂ ਚਾਰਜਾਂ ਦੀ ਹੋਈ ਆ ਵਰਕਿੰਗ ਕਮੇਟੀ ਦੀ ਹੋਈ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਅਸੀਂ 10-20 ਸੀ ਭਰ ਦੇ ਨਾਲ ਆ ਰਿਹਾ ਮੈਂ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਵੀ ਮੈਂ ਰੋਲ ਸਮਝਦਾ ਹਾਂ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ ਤੇ ਇਹ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਦੇ ਸਮਿਨਾ ਆ ਕਿ ਲਗਾਤਾਰ ਜਿਹਨੋਂ ਕਿਸੇ ਪਾਰਟੀ ਦਾ ਰਾਜ ਪਾਕ ਰਹਿਂਦਾ ਤੇ ਮਾੜੀ ਮੋਟੀ ਲੀਡਰ ਤੇ ਵੀ ਗੱਲ ਹੁੰਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਹੁੰਦੀ ਆ ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੇ ਲੈਣੇ ਕਰਨੀਆਂ ਚਾਹੀਦੀ ਨੇ ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ ਇਹ ਜਿਹੜੇ ਨੇ ਆਪਣੀ ਪਰਸਨਲ ਲੈ ਲੈ ਕੇ ਧੜੇ ਬਧੂ ਲੈ ਕੇ ਤੇ ਪਾਰਟੀ ਨੂੰ ਸੌਣ ਕਰਦੇ ਨੇ ਇਹ ਕੋ ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਬਰੁਧ ਦੇ ਗੱਲ ਕਰ ਰਹੇ ਨੇ ਅੰਦਰ ਗੱਲ ਹੋਰ ਹੁੰਦੀ ਆ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਆ ਇਹਨਾਂ ਦੇ ਵਿੱਚੋਂ ਕਈ ਬੰਦੇ ਵਜੀਰ ਰਹੇ ਨੇ ਬਾਦਲ ਸਾਹਿਬ ਦੇ ਨੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਜਦੋਂ ਪਤਾ ਲੱਗਾ ਕਿ ਇਹ ਥੋੜੀ ਜਿਹੀ ਗੱਲ ਜਿਹੜੀ ਇੱਧਰ ਉੱਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਨੂੰ ਮੁੱਖ ਰੱਖ ਕੇ ਇੱਥੇ ਹੀ ਗੱਲ ਇਹ ਵੀ ਚੱਲਦੀ ਆ ਕਿ ਕਈਆਂ ਕਈਆਂ ਬੰਦਿਆਂ ਨੂੰ ਦੋਹਾਂ-ਦੋਨੋਂ ਟੀਟਾ ਦੇ ਕੇ ਬਾਦਲ ਸਾਹਿਬ ਦੇ ਨਾਲ ਜਿਆ ਤੇ ਉਹ ਵੀ ਅੱਜ ਖਿਲਾਫ ਬੋਲਦੇ ਨੇ ਕਈਆਂ ਨੂੰ ਪਹਿਲਾਂ ਸ਼ਰੂਮਨੀ ਕਮੇਟੀ ਦੇ ਪ੍ਰਧਾਨ ਬਣਾ ਛੜਿਆ ਤੇ ਜੇ ਉਹ ਉਥੇ ਧਾਮੀ ਸਾਹਿਬ ਬਣ ਬਣ ਕੇ ਤੇ ਵਿੱਚੋਂ ਅੰਦਰ ਗੱਲਿਆ ਵੀ ਉਹਨਾਂ ਸ਼ਰੂਮਨੀ ਗੋਦਰ ਆਪਣੀ ਲਈ ਪ੍ਰਧਾਨ ਨਹੀਂ ਬਣਾਇਆ ਉਹ ਖਿਲਾਫ ਤੋਰ ਤੇ ਇਹ ਤੜੀ ਕਈ ਗੱਲਾਂ ਅੰਦਰ ਉਹਨੇ ਬਾਹਰ ਜੋ ਮਰਜ਼ੀ ਕਹੀ ਜੇ ਗੱਲ ਆਪਰੇ ਸਪੀਕੀ ਲੀਡਰਸ਼ਿਪ ਨਾਲ ਆ ਬਾਲਾਉਂਦਾ ਜੀ ਦੇਖੋ ਤੁਸੀਂ ਪਹਿਲਾਂ ਵੀ ਹਲਕਾਂ ਚਾਲ ਸਾਰੇ ਵੇਖ ਲਈ ਸਾਰੇ ਜਥੇ ਬੰਨੀਆਂ ਵੇਖ ਲੀਆਂ ਨੇ ਬਟਾਲਾ ਪੁਲਿਸ ਜ਼ਿਲ੍ਹੇ ਦੀ ਜਥੇ ਬੰਦੀ ਵੀ ਨਾਲ ਆ ਤੇ ਗਰਦਾਸਪੁਰ ਪੁਲਿਸ ਜ਼ਿਲ੍ਹੇ ਦੀ ਜਥੇ ਬੰਦੀ ਵੀ ਨਾਲ ਆ ਤੇ ਸਾਰੇ ਹਲਕਾਂ ਚਾਲ ਜਨਾਲ ਨੇ ਸਮੁੱਚੇ ਕੱਲੇ ਕਲਾਸਪੁਰ ਦੀ ਗੱਲ ਨਹੀਂ ਤੇ ਪੰਜਾਬ ਚਾਤੀ ਮਾਰ ਲੋ ਸਵਾਏ 5-6 ਬੰਦਿਆਂ ਤੋਂ ਸਾਰੇ ਬਾਦਲ ਸਾਹਿਬ ਦੇ ਨਾਲ ਨੇ ਤਾਂ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਿਆਂ ਮੇਰੀ ਦੇ ਹੋ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਧਿਆਨ ਆਇਆ ਕਿ ਜਿਹੜੇ ਬੰਦੇ ਬੋਲਦੇ ਆ ਇਹ ਭਾਜਪਾ ਦੀ ਪਾਰਟੀ ਦੇ ਉੱਪਰ ਬੋਲਦੇ ਆ ਅੰਦਰ ਕਾਤੇ ਪਾ ਇਹਨਾਂ ਦੇ ਪਿੱਛੇ ਆ ਵੇਖੋ ਮਨ ਲੇ ਗੱਲ ਤੇ ਕੋਈ ਨਾ ਕੋਈ ਹੈ ਆ ਜਿਹੜੀ ਗੱਲ ਕਰ ਰਹੇ ਨੇ ਜਿਵੇਂ ਨਾ ਕਿਹਾ ਹੈ ਪ੍ਰਧਾਨ ਜੀ ਇਹ ਤਾਂ ਬਿਲਕੁਲ ਗੱਲ ਠੀਕ ਹੈ ਕਾਈ ਕਰਦੇ ਨੇ ਤੇ ਕੱਲਾ ਬੰਦਾ ਤੇ ਜਿਹੜਾ ਸਮਝਦਾ ਹੀ ਮੈਂ ਕੀ ਕਰ ਲਾਂਗਾ ਜਿਹੜੇ ਵਿਰੋਧ ਕਰ ਰਹੇ ਨੇ ਲੱਗਦਾ ਨਹੀਂ ਵੀ ਪੌਣ ਸਭੀ ਪਾਰਟੀ ਨੂੰ ਪ੍ਰੋਟੈਕਸ਼ਨ ਜਿਹੜਾ ਇਹਨਾਂ ਨੂੰ ਪੜਾਣਾ ਚਾਹੀਦਾਗਾ ਪਾਰਟੀ ਵਾਲੇ ਐਕਸ਼ਨ ਲੈਣਗੇ ਪਰ ਪਹਿਲਾਂ ਇਹ ਯਤਨ ਹੁੰਦਾ ਹੈ ਕਿ ਚਰੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆ ਰੱਖਿਆ ਜਾਏ ਤੇ ਇਹ ਲਗਾਤਾਰ ਇਹੀ ਗੱਲਾਂ ਕਰਨਗੇ ਤੇ ਫਿਰ ਜਰੂਰ ਪ੍ਰਧਾਨ ਜੀ ਇਹਨਾਂ ਦੇ ਖਿਲਾਫ ਐਕਸ਼ਨ ਡਾਂਗੇ ਭੁੰਦਰ ਸਾਹਿਬ ਜਿਹੜੇ ਨੇ ਸਾਡੇ ਦਸੁਰਲੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣੀਕੇ ਸਾਹਿਬ ਇਹ ਜਿਵੇਂ ਐਕਸ਼ਨ ਲਿਆ ਜਾਏਗਾ ਪਰ ਹਾਲੇ ਕਾਲੀ ਵਾਲੀ ਗੱਲ ਕੋਈ ਨਹੀਂ ਜਦਨ ਕਰਨਗੇ ਕਿ ਇਹ ਪਾਰਟੀ ਨੂੰ ਕਿੱਥੇ ਰੱਖਿਆ ਜਾਵੇ ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੂੱਚੀ ਲੀਡਰਸ਼ਿਪ ਸਾਡੇ ਹਲਕਾ ਇੰਚਾਰਜ ਸਾਹਿਬਾਨ ਸਰਕਲਾਂ ਦੇ ਜਥੇਦਾਰ ਸਾਹਿਬਾਨ ਔਰ ਸਾਰੇ ਹੀ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਆ ਯੂਥ ਦੇ ਪ੍ਰਧਾਨ ਸਹਬਾਨ ਸ਼ਹਿਰੀ ਵੀ ਤੇ ਦਿਹਾਤੀ ਵੀ ਔਰ ਸਾਰੇ ਤੁਸੀਂ ਫੋਟੋ ਚ ਵੇਖ ਰਹੇ ਹੋ ਬਹੁਤ ਸਤਿਕਾਰਯੋਗ ਸੀਨੀਅਰ ਸ਼ਖਸੀਅਤਾਂ ਇੱਥੇ ਆਈਆਂ ਅੱਜ ਜਿਹੜੀ ਮੀਟਿੰਗ ਦਾ ਸਾਡਾ ਮੁੱਖ ਮਕਸਦ ਆ ਕਿ ਜੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਕਿੰਤੂ ਪਰੰਤੂ ਕਰ ਰਹੇ ਆ ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਮੁੱਚੀ ਜ਼ਿਲ੍ਹਾ ਗੁਰਦਾਸਪੁਰ ਦੀ ਜਥੇਬੰਦੀ ਆ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ ਓਦਾਂ ਹੀ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਾਰੇ ਅਲਕਾਜ ਸਾਹਿਬ ਇੰਚਾਰਜ ਸਾਹਿਬਾਨ ਜਿਹੜੇ ਆ ਉਹ ਪੂਰ ਯਤਨ ਕਰਨਗੇ ਅੱਜ ਕਿਨੇ ਕਾਲੇ ਦੋ ਜਗ੍ਹਾ ਮੇਰੇ ਨਾਲ ਕਰਨੀ ਪੈਣੀ ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ ਆ ਪਾਂਝਾ ਅਲਕਾਜ ਦੇ ਇੰਚਾਰਜ ਸਾਹਿਬਾਨ i <laughs> ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਜੀਦ ਸਾਹਿਬ ਵਾਲਾ ਸਾਹਿਬ ਜੂ ਤੇ ਸਾਰੇ ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਵੇਗਾ ਔਰ ਮੈਂ ਸਮਝਣਾ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਗੁਰਦਾਸਪੁਰ ਆ ਬਿਲਕੁਲ ਇਕਜੋਟਿਆ ਕੋਈ ਸਾਡੇ ਵਿੱਚ ਤੇੜਨੀ ਆ ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਕੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ ਅੱਗੇ ਵੀ ਕਰਨਾ ਆ ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਆਈ ਹੋਈ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਗਵਾਹੀ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਉਹਨਾਂ ਦੇ ਵਿੱਚ ਮਿਸ਼ਵਾਸ਼ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ ਚ ਜਿੱਦਾਂ ਪਹਿਲਾਂ ਕੰਮ ਕਰਦਾ ਅੱਗੇ ਕਰਦਾ ਰਹੇਗਾ। ਟੜੇ ਬੰਦੀ ਕਿਉਂ ਬੰਦੀ ਵੀ ਕਰਦੀ ਕੀ ਇਹਦਾ? ਟੜੇ ਬੰਦੀ ਜਿਹੜੀ ਆ ਉਹ ਕੋ 2-4 ਬੰਦਿਆਂ ਦਾ ਕੋਈ ਨਿੱਜੀ ਸਵਾਰਥ ਹੋ ਸਕਦਾ ਕੋਈ ਮੌਕਾ ਫਰਸਤੀ ਹੋ ਸਕਦੀ ਆ। ਜਿਹੜੀ ਮੈਂ ਸਮਝਣਾ ਕਿ 90-95 98% ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਚਟਾਨਵਾ ਅੱਜ ਵੀ ਖੜੇ ਆ। ਹਲਕਾ ਇੰਚਾਰਜ ਸਾਬਾਨ ਵਰਕਿੰਗ ਕਮੇਟੀ ਮੈਂਬਰ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦੀ ਤੁਸੀਂ ਮੀਡੀਆ 'ਚ ਪਿਛਲੇ ਦਿਨੀ ਖਬਰਾਂ ਵੇਖੀਆਂ ਸਾਰਿਆਂ ਨੇ ਜਿਹੜਾ ਉਹ ਪਾਰਟੀ ਪ੍ਰਧਾਨ ਦੀ ਗਵਾਹੀ ਦੇ ਵਿੱਚ ਕੰਮ ਕਰਨ ਦਾ ਵਿਸ਼ਵਾਸ ਪਰਫੈਕਟ ਕੀਤਾ ਲੱਗਦਾ ਵੀ ਕਿਸੇ ਦੇ ਕਹਿ ਦੇ ਦਬਾ ਦੇ ਹਟੇ ਕੰਮ ਕਰ ਜਿਵੇਂ ਕੰਮ ਕਰਦੇ ਹੋ ਹੋ ਸਕਦਾ ਏਜੰਸੀਆਂ ਹਮੇਸ਼ਾ ਹੀ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ ਤੁਸੀਂ ਬਾਹਰ ਮਹਾਰਾਸ਼ਟਰ 'ਚ ਦੂਜੀਆਂ ਵੇਖਿਆ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਹੀ ਸਰਕਾਰਾਂ ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਹੱਥ ਕੰਡੇ ਵਰਤਦੀਆਂ ਕਿਉਂਕਿ ਜੇ ਖੇਤਰੀ ਪਾਰਟੀ ਜਿਹੜੀ ਆ ਉਹਨੇ ਸਿਰਫ ਪੰਜਾਬ ਦੇ ਹਕਾਇਤਾਂ ਦੀ ਗੱਲ ਕਰਨੀ ਆ ਔਰ ਜਿਹੜੀਆਂ ਉਤਲੀਆਂ ਪਾਰਟੀਆਂ ਹੁੰਦੀਆਂ ਉਹਨਾਂ ਨੇ ਇਹ ਜਿਹੜੇ ਇਕੱਲੇ ਪੰਜਾਬ ਵਾਸਤੇ ਜੇ ਕੋਈ ਲੜਦਾ ਵਾ ਤੇ ਸ਼ਰੋਮਣੀ ਅਕਾਲੀ ਦਲ ਲੜਦਾ ਵਾ ਮੈਂ ਸਮਝਦਾ ਸਾਡੇ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਚਾਲ ਵੀ ਹੋ ਸਕਦੀ ਹੈ ਮਜੀਠਾ ਸਾਹਿਬ ਸਾਹਮਣੇ ਦੇਖਦੇ ਕੀ ਕਰਦਾ ਮਜੀਠਾ ਸਾਹਿਬ ਦਾ ਕੋਈ ਰਜੇਵਾ ਪਹਿਲਾਂ ਹੀ ਉਹ ਇਸ ਪ੍ਰੋਗਰਾਮ ਤੋਂ ਗਏ ਹੀਗੇ ਮਜੀਠਾ ਸਾਹਿਬ ਵੀ ਰਾਤ ਦਿਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਰਿਹਾ ਔਰ ਉਹਨਾਂ ਦਾ ਜਿਹੜਾ ਹਲਕਾ 12000 ਦੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਮੈਂ ਸਮਝਣਾ ਕਿ ਸਾਡਾ ਜਿਹੜਾ ਇਹ ਸਾਰਾ ਕੈਡਰ ਆ ਮਜੀਠਾ ਸਾਹਿਬ ਦੀ ਤੇ ਬਾਲ ਸਾਹਿਬ ਦੀ ਗਵਾਹੀ ਦੇ ਵਿੱਚ ਰਾਤ ਦਿਨ ਕੰਮ ਕਰ ਰਿਹਾ ਸਰ ਜੀ ਜਿੰਮੇਵਾਰੀ ਕੌਣ ਲਏਗਾ ਹੁਣ ਵੀ ਹਾਰ ਹੋਈ ਲੋਕ ਸਭਾ ਤੇ ਵਿਧਾਨ ਸਭਾ ਜਿੱਦੀ ਭਾਰੀ ਹਾਰ ਹੋਈ ਜਿੰਮੇਵਾਰੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੇ ਨਹੀਂ ਮੈਂ ਸਮਝਦਾ ਲਈ ਜਾਂਦੀ ਪਾਰਟੀ ਪ੍ਰਧਾਨ ਸਾਹਿਬ ਨੇ ਚੰਗਾ ਰੋਲ ਅਦਾ ਕੀਤਾ ਵਾ 5 ਮਹੀਨੇ ਪੰਜਾਬ ਬਚਾਓ ਯਾਤਰਾ ਕੀਤੀ ਆ ਵੇਖੋ ਐਡੀ ਗਰਮੀ ਚ ਬੰਦੇ ਇੱਕ ਬੰਦਾ ਗੱਡੀ ਦੀ ਛੱਤ ਤੇ ਬੈ ਕੇ ਪੰਜਾਬ ਬਚਾਓ ਯਾਤਰਾ ਕਰ ਰਿਹਾ ਔਰ ਮੈਂ ਸਮਝਦਾ ਕਿ ਸਾਡੇ ਜ਼ਿਲੇ ਪ੍ਰਧਾਨਾਂ ਦੀ ਸਾਡੇ ਅਲਕਨ ਚਾਰ ਸਾਹਬਾਨਾਂ ਦੀ ਉਹ ਸਾਰਿਆਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਆ ਕਿ ਅੱਗੇ ਤੋਂ ਤਗੜੇ ਹੋ ਕੇ ਹੋਰ ਕੰਮ ਕਰੀਏ ਤੇ ਕਾਲੀ ਦਲ ਤਗੜਾ ਹੋ ਜਾਏਗਾ। ਬੀਜੇਪੀ ਦੇ ਪ੍ਰਧਾਨ ਨੇ ਜ਼ਿੰਮੇਵਾਰੀ ਲਈ ਕਿ ਮੈਂ ਸਹੀ ਪਤਾ ਦਿਨਾਂ ਦੇ ਮੇਰੀ ਖਾਲ ਹੋ ਜਾਈਂਦੇ ਇਹ ਇੱਧਰਲੇ ਪਾਸੇ ਜਿਹੜਾ ਆ ਇਹ ਪ੍ਰਧਾਨ ਸਾਹਿਬ ਨੇ ਇੱਕ ਵਾਰੀ ਨਹੀਂ ਵਰਕਿੰਗ ਕਮੇਟੀ ਚ ਹਲਕਾਂ ਚਾਰ ਸਹਬਾਨਾਂ ਦੀ ਮੀਟਿੰਗ 'ਚ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ 'ਚ ਕਿਹਾ ਕਿ ਜੇ ਮੈਨੂੰ ਤੁਹਾਨੂੰ ਕੋਈ ਜ਼ਾਬਦਾ ਤੇ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਆ ਪਰ ਜਦੋਂ ਥੱਲੇ ਜਥੇਬੰਦੀ ਕਹਿ ਰਹੀ ਆ ਕਿ ਨਹੀਂ ਤੀ ਤੁਹਾਡੀ ਪ੍ਰਧਾਨਗੀ 'ਚ ਕੰਮ ਕਰਨਾ ਫੇਰ ਮੈਂ ਸਮਝਣਾ ਕਿ ਪ੍ਰਧਾਨ ਸਾਹਿਬ ਦਾ ਇੱਥੇ ਕੋਈ ਕਸੂਰ ਨਹੀਂ ਆ ਅੱਜ ਅਕਾਲੀ ਦਲ ਉਹ ਚਲਾਉਣ ਵਾਸਤੇ ਸਾਢੇ 7 ਸਾਲ ਹੋ ਗਏ ਸਰਕਾਰ ਤੋਂ ਬਾਅਦ ਬੜੀ ਵੱਡੀ ਫਾਈਨੈਂਸ਼ੀਅਲ ਤੌਰ ਤੇ ਔਰ ਸਾਡੇ ਵਰਕਰ ਸਹਬਾਨਾਂ ਨੂੰ ਲਾਮਬੰਦ ਕਰਨ ਵਾਸਤੇ ਰਾਤ ਦਿਨ ਇੱਕ ਕਰਨ ਦੀ ਲੋੜ ਆ ਜੋ ਅਸੀਂ ਅੱਜ ਸਮਝਨੇ ਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ ਲੱਗਦਾ ਹੁਣ ਸਮਝੌਤਾ ਹੋਵੇਗਾ ਦੁਬਾਰਾ ਨਾਲ ਆ ਕੇ ਬਾਦਲ ਸਾਹਿਬ ਉਹਨਾਂ ਦਾ ਸਮਝੌਤਾ ਅੱਜ ਵੀ ਆ ਅਸੀਂ ਉਹਨਾਂ ਨੂੰ ਕਦੋਂ ਕਹਿ ਰਹੇ ਆ ਗੱਲ ਤੇ ਸਿਰਫ ਇੰਨੀ ਆ ਕਿ ਬੀਜੇਪੀ ਦੀ ਜਾਂ ਕੋਈ ਏਜੰਸੀਆਂ ਦੀ ਚਾਲ ਦੇ ਵਿੱਚ ਆਉਣ ਦੀ ਲੋੜ ਨਹੀਂ ਭਰਾਵਾਂ ਭਰਾਵਾਂ ਦਾ ਵੀ ਕੋਈ ਟਕਰਾਅ ਹੋ ਸਕਦਾ ਅਸੀਂ ਅੱਜ ਵੀ ਇਕੱਠੇ ਆ ਔਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬਹਿ ਕੇ ਇੱਕ ਪਲੇਟਫਾਰਮ ਦੇ ਕੋਰ ਕਮੇਟੀ ਚ ਜਾਂ ਕੋਈ ਸੀਨੀਅਰ ਲੀਡਰਸ਼ਿਪ ਵਾਲਾਂ ਦੀ ਮੀਟਿੰਗ ਚ ਜਿਹੜਾ ਵਾ ਕੋਈ ਗਿਲਾ ਸ਼ਿਕਵਾ ਜੇ ਹੈ ਤਾਂ ਮਟਾਇਆ ਜਾਊਗਾ ਜੇਕਰ ਨਹੀਂ ਸਾਬਦੀ ਬੰਦੇ ਫਿਰ ਬਾਹਰ ਦਾ ਰਸਤਾ ਲੱਭ ਜਾਊਗਾ ਵੇਖੋ ਜੀ ਬਾਹਰ ਦਾ ਰਸਤਾ ਜਦੋਂ ਬਾਹਰ ਹੀ ਹੁੰਦਾ ਆ ਹੁਣ ਵੇਖੋ ਕਾਲੀ ਦਲ ਦਾ ਜਿਹੜਾ ਇੱਕ ਬੰਦੇ ਬਹੁਤ ਵੱਡਾ ਹਿੱਸਾ ਇੱਕ ਪਾਸੇ ਆ ਔਰ ਇੱਕ ਦੋ ਚਾਰ ਬੰਦੇ ਜਿਹੜੇ ਆ ਉਹਨਾਂ ਨਾਲ ਕਾਲੀ ਦਲ ਕਦੀ ਵੀ ਪਹਿਲਾਂ ਕਮਜ਼ੋਰ ਨਹੀਂ ਹੋਇਆ ਨਾ ਹੁਣ ਹੋਣਾ ਉਹਨੇ ਲਾਨ ਕੀਤਾ ਕਿ ਬਸਪਾ ਦਾ ਸਮਰਥਨ ਕਰਕੇ ਜਿੱਤਾਂ ਦੇ ਵੇਖੋ ਜੀ ਬਸਪਾ ਸਾਡੇ ਨਾਲ ਸਮਝੌਤਾ ਰਿਹਾ ਅਸੀਂ ਪਿਛਲੀਆਂ ਇਲੈਕਸ਼ਨਾਂ ਵੀ ਵੇਖੋ ਤੁਸੀਂ ਜਾ ਕੇ ਕਰਤਾਰਪੁਰ ਜ ਔਰ ਲੋਕ ਸਭਾ ਦੇ ਵਿੱਚ ਹੋ ਸਕਦਾ ਕੋਈ ਮਾੜਾ ਮੋਟਾ ਉਹਨਾਂ ਨੂੰ ਆਪਣੇ ਪਲੇਟਫਾਰਮ ਤੇ ਕੰਮ ਕਰਨ ਦੀ ਲੋੜ ਹੋਵੇ ਸਾਨੂੰ ਆਪਣੇ ਤੇ ਹੋਵੇ ਹੁਣ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਕੀਤਾ ਉੱਥੇ ਵੀ ਇੰਝ ਚੱਲੇ ਆ ਜਾ ਕੇ ਉਹਦਾਂ ਦੀ ਜਿਹੜੀ ਕੈਂਡੀਡੇਟ ਦੀ ਮਤ ਕਰਾਂਗੇ ਪ੍ਰਧਾਨ ਜੀ ਲੱਗਦਾ ਸੀ ਕੋਈ ਨਾ ਕੋਈ ਗਲਤੀ ਤੇ ਹੈ ਕਿ ਜਿਹੜੀ ਲੋਕ ਜਿਹੜੀਆਂ ਵੋਟ ਜਿਹੜੀਆਂ ਨਹੀਂ ਪਾ ਰਹੇ ਵੇਖੋ ਜੀ ਗਲਤੀ ਜਿਹੜੀ ਆ ਮੈਂ ਤੁਹਾਨੂੰ ਪਹਿਲਾਂ ਕਿਹਾ ਗਲਤੀ ਕੋਈ ਨਹੀਂ ਆ ਅਹੀਂ ਜਿਹੜੇ ਆ ਐਸ ਵੇਲੇ ਸਾਡੇ ਜੋ ਅਸੀਂ ਸਮਝਨੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ ਪੰਜਾਬ ਦੇ ਜਿਹੜੇ ਹੱਕ ਆ 41 ਗੱਲ ਕਰਨੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਨੀਆਂ ਮੈਂ ਸਮਝਦਾ ਕਿ ਇਹਨਾਂ ਜਿਹੜੀਆਂ ਸ਼ਕਤੀਆਂ ਤੋਂ ਬਚਣ ਦੀ ਲੋੜ ਆ